ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੋਸਤੋ ਪਹੁੰਚੇ ਆ ਪਿੰਡ ਸੁੱਗਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਦੋਸਤੋ ਬਿਲਕੁਲ ਨੇੜੇ ਬੈਂਕੇ ਬਲੇਅਰ ਦੇ ਵੀ ਰਹਿ ਜਾਂਦਾ। ਇੱਥੋਂ ਕਮਾਲਪੁਰ, ਭਗਵਾਨਪੁਰ ਪਿੰਡ ਵੀ ਲਾਗੇ ਆ। ਤੇ ਜੇਕਰ ਮੇਰੇ ਬਿਲਕੁਲ ਇਧਰ ਖੱਬੇ ਪਾਸੇ ਦੀ ਗੱਲ ਕਰੀਏ ਤੇ ਭੂਰੇ ਪਿੰਡ, ਪੱਧਰੀ, ਸੁਰ ਸਿੰਘ ਪਿੰਡ ਇਥੋਂ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਤੇ ਭਿੱਖੀ ਪਿੰਡ ਵੀ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਸੋ ਕੋਈ ਵੀ ਆਪਣਾ ਸੱਜਣ ਆ ਰਿਹਾ, ਠੀਕ ਆ ਜੀ, ਵੈਸੇ ਮੈਪ ਤੇ ਤੁਸੀਂ ਲਾਈਵ ਲੋਕੇਸ਼ਨ ਲਾ ਕੇ ਜਾਂ ਮੈਪ ਤੇ ਲੋਕੇਸ਼ਨ ਲਾ ਕੇ ਵੀ ਵਿਜ਼ਿਟ ਕਰ ਸਕਦੇ ਜੇ। ਅੱਜ ਪ੍ਰਿੰਸ ਹੋਣ ਦੇ ਕੋਲ ਆਪਣੀ ਵਿਜ਼ਿਟ ਸੀਗੀ, ਵੀਡੀਓ ਆਪਣੀ ਪਹਿਲੀ ਅੱਜ ਪ੍ਰਿੰਸ ਹੋਣ ਦੇ ਘਰੋਂ। ਵੈਸੇ ਵੀਰ ਦਾ ਇੱਕ ਡੈਰੀ ਦਾ ਕੰਮ ਆ, ਡੈਰੀ ਦਾ ਕੰਮ ਆ ਤੇ ਨਾਲ ਦੀ ਨਾਲ ਸੇਲ ਪਰਚੇਜ ਵਾਲੇ ਜਾਨਵਰ ਵੀ ਇਹਨਾਂ ਦੇ ਕੋਲ ਆਉਂਦੇ ਰਹਿੰਦੇ ਆ। ਤੇ ਬਾਕੀ ਸਟਾਰਟਿੰਗ ਤੋਂ ਵੀਰ ਨੇ ਮੈਨੂੰ ਆਫਲਾਈਨ ਹੀ ਗੱਲ ਦੱਸਤੀ ਸੀ ਵੀ ਮਾਲ ਸਾਫ ਸੁਥਰਾ ਲੈਣਾ ਸੀ, ਚਾਹੇ ਘਰੇ ਵੀ ਇਹਨਾਂ ਕੋਲ ਬਾਰਾਂ ਤੇਰਾਂ ਮੱਝਾਂ ਨੇ, ਚਾਹੇ ਵਹਿੜਾਂ ਨੇ, ਟੋਟਲ ਰਲਾ ਮਿਲਾ ਕੇ ਤਕਰੀਬਨ ਬਾਰਾਂ ਚੌਦਾਂ ਨਗ ਹੈਗੇ ਆ। ਕਿਉਂ ਡੇਅਰੀ ਦਾ ਕੰਮ ਆ, ਡੇਅਰੀ ਆਪਦੀ ਇਹਨਾਂ ਦੀ, ਤੇ ਵਿੱਚ ਇਹਨਾਂ ਨੂੰ ਜ਼ਿਆਦਾ ਹੁੰਦਾ ਵੀ ਪਸ਼ੂ ਅਸੀਂ ਚੰਗੀ ਖਰੀਦਦਾਰੀ ਕਰਨੀ ਆ। ਜੇਕਰ ਸਾਡੇ ਕੋਲ ਕੋਈ ਦੋ ਚਾਰ ਪੰਜ ਦਿਨ, ਸੱਤ ਸੱਤ ਦਿਨ, ਦਸ ਦਿਨ, ਮਹੀਨਾ ਟਿਕ ਵੀ ਗਿਆ ਤੇ ਉਹ ਪਸ਼ੂ ਸਾਨੂੰ ਪ੍ਰੋਫਿਟ ਦੇਣ ਵਾਲਾ ਹੋਵੇ, ਠੀਕ ਆ ਜੀ। ਉਸ ਬੇਸ ਤੇ ਵੀ ਹੋਣੀ ਕੰਮ ਕਰਦੇ ਆ ਇੱਕ ਸੇਲ ਪਰਚੇਜ ਦਾ। ਪੂਰੀ ਗੱਲਬਾਤ ਕਰਾਂਗੇ ਆਪਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ ਅੱਠ ਸੌਰੀ ਸੱਤ ਅਗਸਤ ਤੇ ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਦੋ ਵਹਿੜਾਂ ਦਿਖਾਉਣੀਆਂ ਤੁਹਾਨੂੰ, ਦੋਵੇਂ ਤਾਜ਼ੀਆਂ ਸੱਜਰ ਸੂਈਆਂ ਨੇ, ਦੋ ਮਗਰੀ ਵੱਛੀਆਂ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਪਹਿਲੀ ਆ। ਬਾਕੀ ਮੇਰਾ ਭਰਾ ਇੱਕ ਭਰੋਸੇ ਨਾਲ, ਇੱਕ ਯਕੀਨ ਦੇ ਨਾਲ ਤੁਸੀਂ ਸੌਦਾ ਕਰ ਸਕਦੇ ਹੋ। ਕਿਉਂ ਬਿਲਕੁਲ ਯੰਗ ਮੁੰਡਾ ਤੇ ਬਿਲਕੁਲ ਇੱਕ ਡੇਅਰੀ ਦਾ ਵੀਰ ਦਾ ਕੰਮ ਆ ਤੇ ਪਤਾ ਵੀ ਇੱਕ ਦੁੱਧ ਦੀ ਪੈਦਾਵਾਰ ਕਿਵੇਂ ਹੁੰਦੀ ਹੈ, ਕਿਸ ਤਰ੍ਹਾਂ ਚੰਗੀ ਫੀਡਿੰਗ ਕਰਕੇ, ਚੰਗਾ ਮੈਨੇਜਮੈਂਟ ਕਰਕੇ ਕਿਸੇ ਪਸ਼ੂ ਦੇ ਵਿੱਚੋਂ ਦੁੱਧ ਲਿਆ ਜਾਂਦਾ। ਤੇ ਇਸ ਕਦਰ ਨੂੰ, ਇਸ ਕੀਮਤ ਨੂੰ ਵੀਰ ਚੰਗੀ ਤਰ੍ਹਾਂ ਜਾਣਦਾ। ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵੀਰ ਪ੍ਰਿੰਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਭ ਤੋਂ ਪਹਿਲਾਂ ਧੰਨਵਾਦ ਤੁਸੀਂ ਸਾਡੇ ਇੱਕ ਫੋਨ ਤੇ ਇੱਥੇ ਵਿਜ਼ਿਟ ਕੀਤਾ ਜੀ।
ਹਾਂ ਹਾਂ, ਮਿਹਰਬਾਨੀ ਵੀਰੇ, ਤੁਹਾਡੀ ਵੀ ਮਿਹਰਬਾਨੀ।
ਹਾਂਜੀ,
ਅੱਛਾ ਪ੍ਰਿੰਸ, ਜਿੱਦਾਂ ਆਪਾਂ ਵੀਰੇ ਜ਼ਿਕਰ ਕੀਤਾ, ਆਪਣਾ ਜ਼ਿਆਦਾਤਰ ਜਿਹੜਾ ਕੰਮ ਆ, ਮੈਨੂੰ ਤਾਂ ਸੇਲ ਪਰਚੇਜ ਨੂੰ ਲੈ ਕੇ ਘੱਟ ਤਵੱਜੋ ਦਿੱਤੀ ਆ, ਜ਼ਿਆਦਾ ਤੁਹਾਡਾ ਡੇਅਰੀ ਦਾ ਕੰਮ ਆ ਤੇ ਨਾਲ ਦੀ ਨਾਲ ਤੁਸੀਂ ਇਹ ਵੀ ਵਿਚਾਰ ਬਣਾ ਲਿਆ ਵੀ ਜੇਕਰ ਪਸ਼ੂ ਦੋ ਚਾਰ ਖਰੀਦੇ ਵੀ ਜਾਣ, ਉਸ ਬੇਸ ਤੇ ਜਾਂ ਉਸ ਬਿਹਾਫ ਤੇ ਖਰੀਦੇ ਜਾਣ ਵੀ ਦੋ ਚਾਰ ਦਸ ਦਿਨ ਮਹੀਨਾ ਪਸ਼ੂ ਸਾਡੇ ਕੋਲ ਰਹਿ ਵੀ ਜਾਵੇ ਤੇ ਸਾਡਾ ਗਾਂ ਡੇਅਰੀ ਦਾ ਕੰਮ ਉਹਦੇ ਵਿੱਚ ਦੁੱਧ ਵਾਸਤੇ ਵੀ ਚੰਗਾ ਯੋਗਦਾਨ ਪਾ ਸਕੇ।
ਹਾਂਜੀ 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 ਡੇਅਰੀ ਦਾ ਕੰਮ ਹੈ ਜ਼ਿਆਦਾ ਜੀ। ਹਾਂਜੀ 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 ਸਭ ਤੋਂ ਪਹਿਲਾਂ ਵੀਰ ਜੀ ਅਸੀਂ ਪਸ਼ੂ ਇਹ ਸੋਚ ਕੇ ਹੀ ਲਈਦਾ ਆ ਕਿ ਇਸ ਨੂੰ ਅਸੀਂ ਯਾਨੀ ਕਿ ਆਪਣੇ ਲੈਵਲ ਤੇ ਵੀ ਘਰੇ ਟਿਕਾਉਣਾ ਹੈ।
ਤੇ ਅੱਜ ਤਕਰੀਬਨ ਹੂੰ
ਜਿਹੜਾ ਯਾਨੀ ਕਿ ਸੇਲ ਪਰਚੇਸ ਦੀ ਗੱਲ ਉਹ ਬਾਅਦ ਦੀ ਆ ਸਾਡੀ, ਕਿ ਜੇ ਚਲੋ ਕਿ ਸਾਨੂੰ ਕੋਈ ਪ੍ਰੋਫਿਟ ਮਿਲੇ ਤੇ ਅਸੀਂ ਡੰਗਰ ਦੇ ਦਿੰਦੇ ਆ ਜੀ।
ਹੂੰ ਬਿਲਕੁਲ।
ਹਾਂਜੀ, ਇਹ ਆਪਣਾ ਯਾਨੀ ਕਿ ਮੁੱਖ ਕਿੱਤਾ ਜਾਂ ਆਪਾਂ ਕਹਿ ਸਕਦੇ ਪ੍ਰੋਫੈਸ਼ਨਲੀ ਸਾਡਾ ਕੰਮ ਨਹੀਂ ਹੈਗਾ ਕਿ ਪਸ਼ੂ ਵੇਚਣਾ ਹੀ ਆ।
ਹੂੰ
ਉਹ ਇਹ ਆ ਕਿ ਆਪਣੇ ਕੋਲ ਵਪਾਰੀ ਭਰਾ ਵੀ ਚਲੋ ਲੈ ਜਾਂਦੇ ਆ, ਤੇ ਆਪਾਂ ਐਤਕੀ ਸੋਚਿਆ ਕਿ ਚਲੋ ਪਹਿਲੀ ਵਾਰ ਇੱਕ ਵਾਰ ਕਿ ਵੀਡੀਓ ਪਾ ਕੇ ਦੇਖੀਏ ਚਲੋ।
ਬਿਲਕੁਲ। ਹੂੰ ਬਿਲਕੁਲ ਬਿਲਕੁਲ ਠੀਕ ਹੈ,
ਹਾਂਜੀ, ਤੇ ਬਾਕੀ ਦੋ ਵਹਿੜਾਂ ਆਪਣੇ ਕੋਲ ਆ ਦੇਖੋ ਚੰਗੀਆਂ ਆਈਆਂ ਕੁਆਲਿਟੀ ਦੀਆਂ ਹਾਂਜੀ।
ਬਿਲਕੁਲ। ਲਓ ਵੀ ਅੱਜ ਜਿਹੜਾ ਆਪਣਾ ਖਾਸ ਪਰਪਸ ਰਹੂਗਾ ਵੀਡੀਓ ਬਣਾਉਣ ਦਾ, ਉਹ ਤੁਹਾਨੂੰ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ।
ਹਾਂਜੀ
ਵਹਿੜਾਂ ਇਸ ਹੱਦ ਕਦਰ ਤੱਕ ਵੀ ਸਹੀ ਰਹਿਣਗੀਆਂ। ਕੋਈ ਆਪਣਾ ਭਰਾ, ਭੈਣ, ਕੋਈ ਬਜ਼ੁਰਗ, ਚਾਹੇ ਜਿਹਨੂੰ ਨਹੀਂ ਵੀ ਕੋਈ ਜਾਚ, ਉਹ ਵੀ ਤੁਸੀਂ ਅਨਟ੍ਰੇਨਡ ਬੰਦਾ ਵੀ ਇੱਥੇ ਵਿਜ਼ਿਟ ਕਰ ਜਾਓਗੇ, ਦੋ ਗੱਲ ਦੱਸੀ ਜਾਊਗੀ, ਉਹ ਬਿਲਕੁਲ ਸੋਲਾਂ ਆਨੇ ਸੱਚ ਨਿਕਲੂਗੀ।
ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਵਹਿੜਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ, ਮੋਟੇ ਤੌਰ ਤੇ ਇੱਕ ਵਾਰੀ ਤੁਸੀਂ ਮਾਰ ਲਓ ਨਿਗਾਹ।
ਹਾਂਜੀ ਖੋਲੀ ਪੁੱਤ।
ਕ੍ਰੋਸ ਬਰੀਡ ਦੇ ਵਿੱਚ ਇਹ ਦੋਨੋਂ ਵਹਿੜਾਂ ਨੇ।
ਹਾਂਜੀ
ਤਕਰੀਬਨ ਮੈਨੂੰ ਲੱਗਦਾ ਪ੍ਰਿੰਸ ਸੂਏ ਵੀ ਇਹ ਦੂਜੇ ਦੂਜੇ ਲੱਗਦੀਆਂ ਨੇ।
ਹਾਂਜੀ ਹਾਂਜੀ ਵੀਰ ਜੀ, ਨਵੀਆਂ ਵਹਿੜਾਂ ਜੀ, ਠੰਡੀਆਂ ਸੀਲ ਬੜੀਆਂ ਜੀ।
ਠੀਕ ਆ। ਸੋ ਠੰਡੀਆਂ ਧੀਰੀਆਂ ਨੇ ਦੋਸਤੋ, ਸੀਲ ਸਲੱਗ ਵਹਿੜਾਂ ਨੇ।
ਹਾਂਜੀ ਇਧਰ ਆਪਾਂ ਵੀਰ ਜੀ ਵਹਿੜ ਹੀ ਉਹ ਲੈਣੀ ਆ ਜਿਹੜੀ ਠੰਡੀ ਆ, ਕੋਈ ਬੱਚਾ ਨਹੀਂ।
ਹਾਂ
ਦੇਖੋ ਪੂਰੀਆਂ ਧਾਰਾਂ ਆ, ਵਧੀਆ ਮੋਟਰ ਹੀ ਆ ਜੀ।
ਹਾਂ,
ਆਪਾਂ ਕਦੀ ਵੀ ਉਹ ਡੰਗਰ ਨਹੀਂ ਲਿਆ ਉਸ ਪਰਪਸ ਨਾਲ ਕਿ ਇਹਨੂੰ ਵੇਚਣਾ ਘਰੇ ਖੜ ਕੇ। ਉਹ ਵੇਖੋ ਗਾਂ ਠੰਡੇ ਦੀ ਕੋਈ ਗੱਲ ਹੀ ਨਹੀਂ।
ਧੀਰੇ ਸੀਲ ਸਲੱਗ ਪਸ਼ੂ ਦੀ ਇਹ ਵੀ ਬੜੀ ਨਿਸ਼ਾਨੀ ਆ। ਠੀਕ ਆ ਜੀ।
ਹਾਂਜੀ
ਸੋ ਜਿੱਦਾਂ ਮਰਜ਼ੀ ਮੇਰਾ ਭਰਾ, ਕੋਈ ਭੈਣ, ਨਾਰਮਲੀ ਆਪਾਂ ਗੱਲ ਕਰਦੇ ਹੁੰਦੇ ਆ, ਜਦੋਂ ਵੀ ਚੰਗੀ ਵਹਿੜ ਵੇਖਦੇ ਆ ਜਾਂ ਚੰਗਾ ਜਾਨਵਰ ਵੇਖਦੇ ਆ, ਸੋ ਕੋਈ ਵੀ ਲੇਡੀ ਚਵਾਈ ਕਰ ਸਕਦੀ ਹੈ, ਕੋਈ ਬੱਚਾ ਬੈਠ ਕੇ ਚਵਾਈ ਕਰ ਸਕਦਾ।
ਹਾਂਜੀ ਹਾਂਜੀ
ਅੱਛਾ, ਇਹ ਪ੍ਰਿੰਸ ਦੂਜਾ ਸੂਆ ਸੂਈ ਹੈ ਵਹਿੜ, ਮਗਰ ਵੱਛੀ ਆ।
ਹਾਂਜੀ ਵੀਰ ਜੀ।
ਵੱਛੀ ਕਿਹੜੇ ਸੀਮਨ ਦੀ ਸੀ ਜੀ?
ਵੱਛੀ ਵੀਰ ਜੀ ਉਹਨਾਂ ਨੇ ਘਰ ਵਾਲਿਆਂ ਨੇ ਤੇ ਆਪਾਂ ਨੂੰ ਸੈਕਸਡ ਸੀਮਨ ਦੀ ਦੱਸਿਆ ਏ, ਜਰਸੀ ਵੱਛੀ ਇਹਦੇ ਪਿੱਛੇ ਬਲੈਕ ਕਲਰ ਦੀ।
ਠੀਕ ਆ ਜੀ, ਠੀਕ ਆ।
ਬਾਕੀ ਉਹਨਾਂ ਨੇ ਘਰ ਵਾਲਿਆਂ ਨੇ ਨਾ ਵੈੜ ਸਾਂਭੀ ਬੜੀ ਜ਼ਿਆਦੀ ਸੀ, ਆਪਣੇ ਕੋਲੋਂ ਹੀ ਵੈੜ ਨਾ ਲਾਗੇ ਪਿੰਡ ਸਬਾਜਪੁਰ ਗਈ ਸੀ ਵੇਖ ਕੇ ਉਹਨਾਂ ਨੇ।
ਹਾਂ,
ਉਹ ਵੀ ਮੁੰਡਾ ਡੇਅਰੀ ਵਾਲਾ ਹੀ ਆ, ਉਹਦੇ ਕੋਲ ਮੇਰਾ ਖਿਆਲ ਵੇਰਕਾ ਦੀ ਡੇਅਰੀ ਆ ਐਰਕੀ।
ਹੂੰ, ਬਿਲਕੁਲ,
ਉਹਦੇ ਨਾਲ ਜਿਹੜੀ ਮੇਰੀ ਗੱਲ ਹੋਈ, ਉਹਨੇ ਆਖਿਆ ਕਿ ਇਹਨੂੰ ਅਸੀਂ ਦੋ ਬੋਰੀਆਂ ਟ੍ਰਾਂਜੈਕਸ਼ਨ ਦੀਆਂ ਐਰਕੀ ਚਾਰੀਆਂ ਆ, ਤੇ ਇੱਕ ਬੋਰੀ ਜਦੋਂ ਇਹ ਡਰਾਈ ਮੈਟਰ ਤੇ ਉਦੋਂ ਵੀ ਇਹਨੂੰ ਹੀਫਰ ਡਰਾਈ ਵੀ ਚਾਰੀ ਆ, ਯਾਨੀ ਕਿ ਪੂਰੀ ਉਹਨੇ ਦਿਲ ਨਾਲ ਵਹਿੜੇ ਸਾਂਭੀ ਸੀ।
ਹੂੰ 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 ਹੂੰ
ਟੀਕਾ ਵੀ ਉਹਨੇ ਯਾਨੀ ਕਿ ਉਹਨੇ ਵੀ ਇਸ ਹਿਸਾਬ ਨਾਲ ਹੀ ਸਾਂਭੀ ਸੀ ਕਿ ਮੈਂ ਘਰੇ ਰੱਖਣੀ ਆ, ਚਲੋ ਕੋਈ ਮਜਬੂਰੀ ਹੋ ਜੂਗੀ ਜਾਂ ਕੋਈ ਬੰਦੇ ਦਾ ਕੋਈ ਆਪਣਾ ਪਲਾਨ ਹੋਊਗਾ, ਉਹਨੇ ਵੇਚਤੀ।
ਘਰੇ ਰੱਖਣੀ ਆ। ਹਾਂ,
ਉਹਨੇ ਫਿਰ ਮੈਂ ਉਹਨੂੰ ਇਹ ਗੱਲ ਆਖੀ ਸੀ ਕਿ ਜਦੋਂ ਵੀ ਤੂੰ ਇਹ ਵਹਿੜ ਦੇਣੀ ਆ ਤੂੰ ਮੈਨੂੰ ਹੀ ਦੇਣੀ ਵਾਪਸ।
ਹੂੰ
ਉਹਨੇ ਫਿਰ ਫੋਨ ਕੀਤਾ, ਆਪਾਂ ਜਾ ਕੇ ਵਹਿੜ ਜਿਹੜੀ ਹੈ ਫਿਰ ਉਹਨੂੰ ਯਾਨੀ ਕਿ ਸੱਤ ਅੱਠ ਹਜ਼ਾਰ ਜਦੋਂ ਉਹਨੇ ਲੈ ਕੇ ਗਿਆ, ਉਹ ਤੋਂ ਮੁਨਾਫਾ ਦੇ ਕੇ ਫੇਰ ਵਾਪਸ ਲਈ ਆ।
ਹੂੰ, ਬਿਲਕੁਲ ਵਧੀਆ।
ਹਾਂਜੀ ਹਾਂਜੀ
ਲਓ ਵੀ ਚੰਗਾ ਜਾਨਵਰ ਆ, ਚੰਗਾ ਪਸ਼ੂ ਆ। ਬਹੁਤੇ ਭੈਣ ਭਰਾ ਕਹਿ ਦਿੰਦੇ ਆ ਵੀ ਸਾਨੂੰ ਤੀਹ ਹਜ਼ਾਰ ਦੀ, ਚਾਲੀ ਹਜ਼ਾਰ ਦੀ ਸ਼ੈ ਮਿਲ ਜੇ, ਫਿਰ ਹੋ ਸਕਦਾ ਵੀ ਦੋਸਤੋ ਕਿਤੇ ਨਾ ਕਿਤੇ ਗੜਬੜ ਤੇ ਉਹ ਕੰਮ ਦੇ ਵਿੱਚ ਵੀ ਗੜਬੜ ਹੋਵੇ।
ਹਾਂਜੀ ਹਾਂਜੀ।
ਥੋੜੀ ਜਿਹੀ ਕੋਸਟਲੀ ਸ਼ੈ ਲੈ ਲਿਆ ਕਰੋ, ਮਹਿੰਗੀ ਲੈ ਲਿਆ ਕਰੋ ਥੋੜੀ ਜਿਹੀ ਵੈਸੇ, ਠੀਕ ਹੈ ਜੀ। ਸਸਤੀ ਲੈਣ ਦੀ ਬਜਾਏ ਚੰਗੀ ਚੀਜ਼ ਲੈ ਲਓ। ਇੱਕ ਵਾਰੀ ਲੈਣੀ ਹੁੰਦੀ ਕਿਸੇ ਭਰਾ ਨੇ, ਪੈਸੇ ਚੰਗੇ ਲਾਓ, ਚੰਗੀ ਸ਼ੈ ਲਵੋ। ਇਹਦੇ ਥੱਲੇ ਇਸ ਵਕਤ ਪ੍ਰਿੰਸ ਦੁੱਧ ਕਿੰਨਾ ਚਵਾਉਣਾ?
ਇਹਦੇ ਇਹਦੇ ਇਸ ਵਕਤ ਸੰਧੂ ਸਾਹਿਬ ਜਿਹੜਾ ਰੈਡੀ ਦੁੱਧ ਆ ਨਾ, ਉਹ ਯਾਨੀ ਕਿ ਕੱਚਾ ਬੋਲਾ ਜਿਹਾ ਹੀ ਕਹਿ ਸਕਦੇ ਜੇ ਵਹਿੜ ਮੈਲਾ ਮਾਰਦੀ ਆ।
ਹਾਂ ਆ
ਅਜੇ ਦਸ ਕੁ ਦਿਨ ਹੀ ਹੋਏ, ਵੱਛੀ ਜ਼ਿਆਦਾ ਪਲੀ ਆ ਹੱਦ ਤੋਂ, ਉਹਦਾ ਕਰਕੇ ਵੱਛੀ ਨੂੰ ਕੋਈ ਕਹਿ ਕੇ ਆਖ ਸਕਦਾ ਖਣੀ ਮਹੀਨੇ ਦੀ ਆ, ਪਰ ਵੱਛੀ ਨੂੰ ਦੁੱਧ ਵੀ ਪੰਜ ਲੀਟਰ ਦਿਹਾੜੀ ਦਾ ਪਿਆਉਂਦਾ ਆ।
ਆ ਹੂੰ, ਠੀਕ ਆ।
ਹੁਣ ਇਸ ਵਕਤ ਇਹਦੇ ਥੱਲੇ ਜਿਹੜਾ ਵਾ ਯਾਨੀ ਕਿ ਹੋਊਗਾ ਵੱਧ, ਪਰ ਆਪਾਂ ਚੌਦਾਂ ਲੀਟਰ ਹੀ ਆਖਾਂਗੇ। ਅਗਲਾ ਲੀਟਰ ਮਾਰ ਲੇ, ਦਸ ਦਿਨ ਵਹਿੜ ਚੋਲੇ, ਗਿਆਰ੍ਹਵੇਂ ਦਿਨ ਵਹਿੜ ਲੈ ਜੇ, ਇੰਨੀ ਗਰੰਟੀ ਆਪਾਂ ਦੇ ਸਕਦੇ ਜੀ।
ਹੂੰ, ਲਓ ਵੀ ਕਰ ਲਓ ਨੋਟ, ਇੰਨੀ ਗੱਲ ਆ। ਚਲੋ ਵਪਾਰ ਲੈਣਾ, ਕਈ ਵਾਰ ਕਈਆਂ ਵਪਾਰੀ ਭਰਾਵਾਂ ਦੇ ਮਨਾਂ ਦੇ ਵਿੱਚ ਡਾਊਟ ਹੋ ਜਾਂਦੀ ਆ, ਅਸੀਂ ਦੋ ਟਾਈਮ ਨਹੀਂ ਚਵਾਉਣੀ, ਚਾਰ ਟਾਈਮ ਨਹੀਂ ਚਵਾਉਣੀ, ਤਿੰਨ ਟਾਈਮ ਨਹੀਂ ਚਵਾਉਣੀ। ਆਨਾਕਾਨੀ ਕਰਦੇ ਆ, ਇਤਰਾਜ਼ ਕਰਦੇ ਆ, ਤੇ ਨਾ ਕਰਿਆ ਕਰੋ ਮੇਰੇ ਭਰਾਵੋ। ਪੈਸਾ ਲਾਉਣਾ ਹਰੇਕ ਮੇਰੇ ਭਰਾ ਨੇ, ਆਪ ਵੀ ਖਰੀਦਣੀ ਹੋਵੇ ਤੇ ਤਸੱਲੀ ਕਰਕੇ ਖਰੀਦੋ ਤੁਸੀਂ ਵੀ, ਕਿਉਂਕਿ ਤੁਸੀਂ ਵੀ ਗਾਂਹ ਚੀਜ਼ ਸੇਲ ਕਰਨੀ ਹੁੰਦੀ ਆ। ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਖੋਲ ਕੇ ਤੋੜ ਕੇ ਦਿਖਾਉਣੇ ਆ, ਹਰਨੀ ਸੀ ਉਹਦਾ ਵੀ ਸੇਲ ਕਰਨੀ ਆ।
ਬੋਲੋ।
ਚਲੋ ਐਮਰਜੈਂਸੀ ਬਣ ਜਾਂਦੀ ਹੈ ਕਈ ਵਾਰਾਂ, ਠੀਕ ਹੈ ਜੀ, ਇਮੀਡੀਏਟਲੀ ਕੋਈ ਕਾਰਨ ਬਣ ਜਾਂਦਾ ਵੀ ਪਸ਼ੂ ਸੇਲ ਕਰਨਾ ਪੈਂਦਾ, ਠੀਕ ਹੈ ਜੀ। ਆਹ ਦੇਖੋ, ਸੋ ਇਹ ਲੇਵਾ ਦੋਸਤੋ, ਇਹ ਹਵਾਨੇ ਲੇਵੇ ਦੀ ਬਣਤਰ ਆ, ਮੁੱਠੀ ਮੁੱਠੀ ਥਣ। ਤੇ ਬਾਕੀ ਉੱਤੋਂ ਜੇਕਰ ਗੱਲ ਕਰੀਏ ਪਿੰਡੇ ਦੀ, ਕਰਮਾਂ ਦੀ ਬੜੀ ਚਮਕ ਧਮਕ ਬਹੁਤ ਜ਼ਿਆਦੀ ਆ, ਸ਼ਾਈਨਿੰਗ ਬਹੁਤ ਆ। ਥੋੜਾ ਜਿਹਾ ਵੀਰੇ ਐ ਨੂੰ ਮੋੜ ਕੇ ਇੱਕ ਵਾਰੀ ਦਿਖਾਈਏ ਆਪਾਂ, ਇੱਕ ਦੋ ਗੇੜੇ ਬਾਹਰ ਤਸੱਲੀ ਨਾਲ ਕਢਾ ਦਈਏ, ਸ਼ਾਇਦ ਚੰਗੀ ਤਰ੍ਹਾਂ ਦਿਸ ਪਏ ਭਰਾਵਾਂ ਨੂੰ। ਫੇਸ ਕੁਆਲਿਟੀ ਦੇਖੋ, ਠੀਕ ਆ ਜੀ। ਸੋ ਜਰਸੀ ਬਰੀਡ ਦੇ ਵਿੱਚ ਹੀ ਆ ਜਾਂਦੀ ਹੈ, ਜਰਸੀ ਕ੍ਰਾਸ ਬਰੀਡ ਦੇ ਵਿੱਚ ਹੀ ਆ।
ਠੰਡੀ ਬਹੁਤ ਸੰਧੂ ਸਾਹਿਬ, ਵੇਖੋ ਹੁਣ ਇੱਥੇ ਵੀ ਆਈ ਆ ਨਾ ਜੀ, ਤੇ ਕੋਈ ਗੱਲ ਹੀ ਨਹੀਂ ਗਿਆ ਮਤਲਬ।
ਆਹ ਦੇਖੋ ਜੀ, ਆਹ
ਬਹਿ ਜਾ ਗੋਪੀ,
ਹਾਂ ਆਹ ਦੇਖੋ ਜੀ। ਸੋ ਜਿੱਦਾਂ ਮਰਜ਼ੀ ਦੋਸਤੋ ਭਾਵੇਂ ਰੱਸਾ ਸੁੱਟ ਦੋ ਉੱਤੇ, ਇਸੇ ਤਰ੍ਹਾਂ ਰੱਸਾ ਸੁੱਟ ਦੋ, ਇਸੇ ਤਰ੍ਹਾਂ ਬੈਠ ਕੇ ਜਿੱਥੇ ਮਰਜ਼ੀ ਚਵਾਈ ਕਰ ਲਓ।
ਬਹਿ ਜਾ, ਅਗਲੀ ਮਾਰ। ਹਾਂਜੀ, ਬਹਿ ਜਾ, ਮਾਰ
ਵੀ ਇਹ ਗੱਲਬਾਤ ਨਹੀਂ ਵੀ ਬੰਦੇ ਦੋ ਖੜੇ ਆ, ਉੱਪਰ ਤਿੰਨ ਖੜੇ ਆ, ਇਹ ਨਹੀਂ ਵੀ ਕਰਮਾਂ ਲਈ, ਠੀਕ ਹੈ ਜੀ, ਓਪਰਾਪਣ ਨਹੀਂ ਕਰਦੀ, ਮਤਲਬ ਗੱਲ ਇਉਂ ਆ।
ਥੋੜੋ ਨਵੇਂ ਆਂ ਥੋੜਾ ਮਸਤੀ ਦੇ।
ਮਗਰ ਵੱਛੀ ਆ, ਫੀਮੇਲ ਕਾਫ, ਬੱਚਾ ਵੀ ਤੁਹਾਨੂੰ ਦਿਖਾਵਾਂਗੇ, ਬੱਚਾ ਵੀ ਬਿਲਕੁਲ ਇਨ ਬਿਨ ਮਦਰ ਦੇ ਉੱਪਰ ਹੀ ਆ। ਆਹ ਦੇਖੋ ਜੀ। ਓਕੇ ਪ੍ਰਿੰਸ, ਕੀ ਡਿਮਾਂਡ, ਕੀ ਮੁੱਲ ਕਰਦਾ ਪਿਆ ਦੀ, ਦੇਣੀ ਕਿੰਨੇ ਦੀ ਹੈ ਬੱਚੀ?
ਹਾਂਜੀ, ਜਿੰਨੀਆਂ ਸਿਫਤਾਂ ਕਰ ਲਈਏ ਸੰਧੂ ਸਾਹਿਬ ਓਨੀਆਂ ਥੋੜੀਆਂ ਇਹਦੀਆਂ।
ਆ
ਜੇ ਇਹਦੇ ਆਪਾਂ ਸਿਫਤਾਂ ਦੇ ਹਿਸਾਬ ਨਾਲ, ਕੁਆਲਿਟੀ ਹਿਸਾਬ ਨਾਲ ਮੁੱਲ ਕਰੀਏ ਫਿਰ ਸੱਤਰ ਹਜ਼ਾਰ ਵੀ ਥੋੜਾ।
ਆ
ਬਾਕੀ ਆਪਾਂ ਵੈੜ ਪੈਂਹਠ ਹਜ਼ਾਰ ਦੀ ਦੇ ਦਾਂਗੇ ਤੇ ਦੋ ਹਜ਼ਾਰ ਮਾਨਤਾਨ ਕਰ ਦਾਂਗੇ, ਤਰੇਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਤਰੇਹਠ ਹਜ਼ਾਰ ਦੀ।
ਹਾਂਜੀ,
ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਹੁਣ ਮਤਲਬ ਇਹ ਆਵਾਂ ਨਹੀਂ ਮੈਂ ਨਾ ਵੀ ਚਲੋ ਬੱਚੀ ਵੀ ਤੇਰੀ ਚੰਗੀ ਆ, ਬੱਚੀ ਵੀ ਚੰਗੀ ਆ ਬਿਲਕੁਲ।
ਕਸਰਾਂ ਵੇਖੋ ਸੰਧੂ ਸਾਹਿਬ ਬਰਫੀ ਦੇ।
ਐਨ ਇੱਕੋ ਇੱਕ ਗੱਲ ਕਰ ਦਈਏ ਵੀ ਜਿੱਥੇ ਆਪਾਂ ਫਾਈਨਲ ਵੀਡੀਓ ਪਹਿਲੀ ਆ, ਚਲੋ ਹੋਰ ਵੀ ਭੈਣ ਭਰਾ ਤੁਹਾਡੇ ਨਾਲ ਲੌਂਗ ਟਾਈਮ ਜੁੜਨ, ਜਾਇਜ਼ ਗੱਲ ਕਰ ਦਈਏ,
ਦੱਸੋ ਗੋਪੀ।
ਦੋ ਘੱਟ ਸੱਠ ਦੀ ਦੇ ਦੇਣੇ ਸੰਧੂ ਸਾਹਿਬ।
ਸੱਠ ਦੀ ਦੇ ਦਿੰਦੇ ਆ ਹੈ।
ਨਹੀਂ ਧੱਕਾ ਹੋਏ ਨਾ
ਦੋ ਘੱਟ ਸੱਠ ਦੀ ਹੋ ਗਈ ਸੰਧੂ ਸਾਹਿਬ।
ਫਿਰ ਸ਼ੋਰ ਛੱਪਾ ਹੀ ਹੋਣਾ ਸੰਧੂ ਸਾਹਿਬ ਹੁਣ ਤੇ।
ਚਲੋ ਸ਼ੋਰ ਸ਼ਾਬਾ ਖੁਸ਼ੀ ਨਾਲ ਕਰਦੀ ਵੀਰੇ।
ਹਾਂ, ਆਏ ਮੁੱਲ ਭਰ ਕੇ ਤੁਹਾਨੂੰ ਪਤਾ ਇਹੋ ਜਿਹੀਆਂ ਵਹਿੜਾਂ ਮੁੱਲ ਭਰ ਕੇ ਹੀ ਲਈਆਂ ਜੀ।
ਨਹੀਂ ਚੀਜ਼ ਬਿਲਕੁਲ ਵੀਰੇ, ਪਹਿਲਾਂ ਵੀ ਗੱਲ ਕੀਤੀ ਹੈ ਦੋਸਤੋ, ਰਕਮ ਚੰਗੀ ਬਿਲਕੁਲ ਖਰਚ ਕਰਕੇ ਫਿਰ ਚੰਗਾ ਜਾਨਵਰ ਹੱਥ ਆਉਂਦਾ।
ਹਾਂਜੀ ਹਾਂਜੀ, ਵੇਖ।
ਇਹ ਵੀ ਕੋਈ ਦੋ ਰਿਆ ਨਹੀਂ ਹੈ, ਕਿਉਂਕਿ ਮਾਲ ਬਾਹਰ ਬੜਾ ਸਾਫ ਸੁਥਰਾ ਘੱਟ ਆ।
ਹਾਂਜੀ,
ਤੇ ਇੱਧਰ ਮੈਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸੇ ਵਿਖਾ ਲਾਂ, ਮਾੜਾ ਜਿਹਾ ਬੱਚਾ ਫੋੜ ਜੀ ਲੱਗੀ ਹੈ, ਪਰ ਇਹ ਸਰੂ ਨਹੀਂ ਹੈਗਾ। ਆ ਤੁਸੀਂ ਵੇਖੋਗੇ ਕੋਈ ਚੱਲਦਾ ਨਹੀਂਗਾ, ਕੋਈ ਸਰੂ ਨਹੀਂਗਾ, ਨਾ ਕੋਈ ਛਿੜਿਆ ਤੇ ਨਾ ਛੇੜਨ ਦੀ ਲੋੜ ਆ।
ਇਹ ਚੱਲਦਾ ਨਹੀਂ ਜੀ। ਹਾਂਜੀ
ਤੇ ਤਕਰੀਬਨ ਚਾਰੇ ਥਾਣਾ, ਜਿੱਦਾਂ ਮਰਜ਼ੀ ਕੋਈ ਸੱਜੇ ਖੱਬੇ ਪੈ ਬੰਨੇ ਬੈਠ ਕੇ ਤੁਸੀਂ ਚਵਾਈ ਕਰ ਲਿਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਸਿਰਫ ਸੱਠ ਹਜ਼ਾਰ ਦੀ ਮਿਲੂਗੀ ਖੁਸ਼ੀ ਨਾਲ, ਵਿੱਚੋਂ ਕੋਈ ਸ਼ੋਰ ਛਾਪਾ ਮੌਕੇ ਤੇ ਮਾਨਤਾ ਨਹੀਂ ਆ।
ਇਹ ਸੰਧੂ ਸਾਹਿਬ ਘਰ ਵਾਲੇ ਦੇ ਅੰਦਰ ਦੂਜਾ, ਬਾਕੀ ਤੀਜਾ ਵੀ ਹੋ ਸਕਦੀ ਆ, ਕਿਉਂਕਿ ਅਗਲਾ ਆਪਣੀ ਸਮਝ ਲਾਵੇ।
ਓਕੇ ਠੀਕ ਹੈ ਵੀਰੇ। ਆ
ਇਹਦੀ ਆਪਾਂ ਇੱਕ ਗੱਲ ਪਹਿਲਾਂ ਕਰ ਦਈਏ, ਕਿਉਂਕਿ ਬਾਅਦ ਵਿੱਚ ਵੀਰ ਕਿੰਤੂ ਪਰੰਤੂ ਕਰਨਾ। ਇਹਦੇ ਨਾਲ ਆ ਲੰਪੀ ਸਕਿਨ ਜਦੋਂ ਹੋਈ ਆ, ਉਹ ਤੁਹਾਨੂੰ ਪਤਾ ਕਈ ਗਾਵਾਂ ਥੋੜੀਆਂ ਲਪੇਟ ਚ ਆਈਆਂ ਐ।
ਆ
ਬਾਕੀ ਆ ਕੋਈ ਚੱਕਰ ਨਹੀਂ ਹੈਗਾ, ਆਪਣੀ ਗਰੰਟੀ ਇਸ ਚੀਜ਼ ਦੀ।
ਹਾਂਜੀ ਹਾਂਜੀ, ਉਹਦੇ ਨਿਸ਼ਾਨ ਪੁਰਾਣੇ ਉਦੋਂ ਉਦੋਂ ਦੇ ਤੁਰੇ ਆ ਰਹੇ ਆ।
ਹਾਂ, ਕਿਉਂਕਿ ਆਪਣਾ ਦੱਸਣਾ ਫਰਜ਼ ਹੈ ਜੀ।
ਬਸ ਬਸ ਜੀ,
ਬਾਕੀ ਇਹ ਵੀ ਉਹਦੇ ਵਾਂਗੂ ਇਹਦੇ ਥੱਲੇ ਦੁੱਧ ਉਹਦੇ ਨਾਲੋਂ ਗਲਾਸੀ ਖੰਡ ਕਿਲੋ ਵੱਧ ਹੀ ਆ, ਪਲੱਸ ਹੀ ਆ।
ਮਤਲਬ ਕਿ ਚੌਦਾਂ ਤੋਂ ਪਲੱਸ ਹੀ ਆ। ਠੀਕ ਆ,
ਹੈਗਾ ਉਹਦੇ ਤੋਂ ਵੀ ਚੌਦਾਂ ਪਲੱਸ ਹੀ ਆ, ਪਰ ਆਪਾਂ ਘੱਟ ਹੀ ਦੱਸਣ ਦੇ ਆ।
ਠੀਕ ਆ।
ਹੈਗੀ ਇਹ ਵੀ ਐਨ ਹਿਸਾਬ ਬਰਫੀ ਆ। ਵੇਖੀ ਮੜਾ ਇੱਧਰ ਦੇਖੋ।
ਵੈਸੇ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ ਤਸੱਲੀ ਨਾਲ ਕਿ ਠੰਡੀ ਧੀਰੀ ਸੀਲ ਸਾਊ ਆ, ਮਤਲਬ ਬੱਚਾ ਛੱਡੇ ਬਗੈਰ ਵੀ ਤੁਸੀਂ ਡਾਇਰੈਕਟ ਵੀ ਬਹਿ ਜਾਓਗੇ, ਇਹ ਨਹੀਂ ਵੀ ਲੱਤਾਂ ਛੜਾ ਮਾਰਨ ਵਾਲੀ ਹੈ।
ਹਾਂਜੀ,
ਆ ਦੇਖੋ
ਬਾਕੀ ਸੰਧੂ ਸਾਹਿਬ ਇੱਕ ਮੇਨ ਗੱਲ ਇਹ ਆ ਵੀ ਆਪਾਂ ਦੋਵੇਂ ਵਹਿੜਾਂ ਨੂੰ ਮੰਗਾ ਨਹੀਂ ਲਾਉਂਦੇ, ਐਦਾਂ ਹੀ ਬਸ ਚੋਣੀਆਂ, ਕੋਈ ਪਹਾੜਾ ਨਹੀਂ, ਵੰਡ ਨਹੀਂ, ਬਸ ਇਸ ਤਰ੍ਹਾਂ ਬਹਿ ਕੇ ਤੇ ਚੋ ਲੈਣੀਆਂ ਜੀ।
ਆ। ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਜਿਹੜਾ ਵਾ ਉਹ ਵਹਿੜ ਨਾਲੋਂ ਕੋਈ ਜਾਣੀ ਕਿ ਜ਼ਿਆਦਾ ਨਹੀਂ, ਬਸ ਕਿਲੋ ਅੱਧਾ ਕਿਲੋ ਹੀ ਦੁੱਧ ਵੱਧ ਆ।
ਹੂੰ
ਬਾਕੀ ਆਪਾਂ ਉਹਦਾ ਵੀ ਘੱਟ ਦੱਸਿਆ ਵਾ ਤੇ ਇਹਦਾ ਵੀ ਘੱਟ ਹੀ ਦੱਸਣਾ, ਚੌਦਾਂ ਕੁ ਲੀਟਰ ਦੁੱਧ ਜਿਹੜਾ ਨਾ ਅਗਲਾ ਦਸ ਦਿਨ ਚੋਵੇ ਤੇ ਗਿਆਰ੍ਹਵੇਂ ਦਿਨ ਵਹਿੜ ਲੱਦ ਕੇ ਲੈ ਜੇ।
ਠੀਕ ਆ, ਠੀਕ ਆ। ਲੈ ਵੀ ਵੀਰੇ ਖੋਲ ਦੇ।
ਹਾਂਜੀ,
ਇੰਨਾ ਲੌਂਗ ਸਮਾਂ ਜਾਂ ਦੋਸਤੋ ਇੰਨਾ ਲੰਮਾ ਸਮਾਂ ਤਾਂ ਚਲੋ ਕੋਈ ਵੀ ਭਰਾ ਆਪਣਾ ਚਬਾਉਂਦਾ ਨਹੀਂਗਾ। ਮਤਲਬ ਇੱਕ ਭਰੋਸੇ ਦੀ ਗੱਲ ਉਦਾਹਰਨ ਵਜੋਂ ਆ, ਫੋਰ ਐਗਜ਼ਾਮਪਲ ਆ, ਉਦਾਹਰਨ ਹੀ ਦੇਣੀ ਪੈਂਦੀ ਹੈ ਵੀ ਭਾਵੇਂ ਕੋਈ ਅੱਠ ਦਸ ਦਿਨ ਹੀ ਮੇਰਾ ਵੀਰ ਚੋਈ ਚੱਲੇ ਸਾਈ ਦੇਣਾ ਕਰਕੇ, ਵੀ ਚੋਣ ਚਵਾਉਣ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ, ਠੀਕ ਆ। ਬੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਗੀ, ਮਗਰ ਇਹਦੇ ਵੀ ਵੱਛੀ ਆ ਪ੍ਰੋਪਰ, ਆਪਾਂ ਤੁਹਾਨੂੰ ਬੱਚੇ ਦਿਖਾਈ ਚੱਲਾਂਗੇ ਨਾਲ ਦੀ ਨਾਲ ਹੀ, ਠੀਕ ਆ। ਸੋ ਥਣ ਹੱਥੀ ਮੁੱਠੀ ਵਾਲਾ, ਨੋਕ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਅਡਰ ਬਿਲਕੁਲ ਤੁਹਾਡੇ ਸਾਹਮਣੇ ਆ, ਜਿੰਨਾ ਬਿਲਕੁਲ ਲੇਵਾ ਗਾਂਹ ਨੂੰ ਉਹਨਾਂ ਬਿਲਕੁਲ ਹੁਣ ਸੈਂਟਰ ਦੇ ਵਿੱਚ ਆਪਾਂ ਬਿਲਕੁਲ ਗੱਲ ਕਰਦੇ ਨੇ ਵੀ ਪੱਟਾਂ ਦੇ ਵਿੱਚ ਬਣਤਰ ਲੇਵੇ ਦੀ ਬਣੀ ਪਈ ਆ, ਠੀਕ ਆ। ਸੋ ਚਵਾਈ ਦਾ ਜਿਵੇਂ ਜਿਵੇਂ ਸਮਾਂ ਸ਼ਾਮ ਦਾ ਨੇੜੇ ਆ ਰਿਹਾ ਉਵੇਂ ਲੇਵਾ ਕਰਮਾਂ ਵਾਲੀ ਭਰੀ ਆਉਂਦੀ ਆ। ਸੋ ਚੌਦਾਂ ਕਿਲੋ ਜਾਂ ਚੌਦਾਂ ਤੋਂ ਪਲੱਸ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਬਾਕੀ ਬਾਹਰੋਂ ਤੁਸੀਂ ਆ ਫੇਸ ਕੁਆਲਿਟੀ ਦੇਖ ਸਕਦੇ ਜੇ, ਜਿੱਦਾਂ ਕਿ ਆਪਾਂ ਗਦਰੀਆ ਰੰਗ ਦੇਖਦੇ ਆ, ਠੀਕ ਆ ਜੀ, ਉਦਾਂ ਦਾ ਰੰਗ
ਬਾਕੀ ਸੰਧੂ ਸਾਹਿਬ ਇਹ ਮਧਰੀ ਡੌਲੀ ਦੀਆਂ ਵਹਿੜਾਂ ਵਾ, ਇਹ ਦੋ ਦੋ ਸੂਏ ਤੁਹਾਨੂੰ ਵੀ ਪਤਾ ਕੀ।
ਥੋੜਾ। ਠੀਕ ਆ, ਲਿਓ ਬਾਈ ਲਿਓ। ਬਾਕੀ ਪ੍ਰਿੰਸ ਚਵਾਈ ਚਵਾਈ ਦੀ ਵੀ ਭੂਰ ਛਿੱਟੇ ਤੋਂ ਬਗੈਰ ਹੀ ਆ।
ਮੈਂ ਨਾ ਸ਼ਾਹ ਜੀ ਇੱਕ ਨੰਬਰ ਵਹਿੜ ਆ ਜੀ, ਦਸ ਦਿਨ ਚੋ ਪੂਰੀ ਤਸੱਲੀ ਕਰਕੇ ਵਹਿੜ ਲੈ ਜਾਓ।
ਹਾਂ ਚਲੋ ਜੀ।
ਹਾਂਜੀ, ਬਾਕੀ ਸਾਂਭਣ ਵੱਲੋਂ ਸੰਧੂ ਸਾਹਿਬ ਇਹਨੂੰ ਵੀ ਘਰ ਵਾਲਿਆਂ ਨੇ ਪੂਰੀਆਂ ਰੀਝਾਂ ਲਾ ਕੇ ਸਾਂਭੀ, ਜੰਮੀ ਪਲੀ ਵੇਖੋ ਪੂਰੀ ਏ।
ਹੂੰ ਚੰਗੀ ਆ ਵੈੜ, ਇਹ ਵੀ ਚੰਗੀ ਆ, ਠੀਕ ਆ ਜੀ।
ਬਾਕੀ ਘਰਾਂ ਵਾਲੇ ਜਿਹੜਾ ਆਪਾਂ ਨੂੰ ਉਹ ਵਹਿੜ ਦੀ ਕਾਲੀ ਦੀ ਅਠਾਰਾਂ ਲੀਟਰ ਦੀ ਗਰੰਟੀ ਆਈ ਜੇ, ਇਹਦਾ ਤੇ ਉਹ ਘਰ ਵਾਲਿਆਂ ਦੇ ਹੈਗੀ ਵੀਹ ਲੀਟਰ ਦਿੰਦੀ ਰਹੀ ਆ, ਪਰ ਆਪਾਂ ਗਰੰਟੀ ਦੋਵਾਂ ਵਹਿੜਾਂ ਦੀ ਕੋਈ ਨਹੀਂ ਦਿੰਦੇ।
ਆ ਹੂੰ ਹੂੰ ਹੂੰ
ਆਪਾਂ ਇਹ ਗਰੰਟੀ ਦਿੰਦੇ ਆ ਵੀ ਜਿਹੜਾ ਹੁਣ ਹਾਜ਼ਰ ਆ ਅਗਲਾ ਦਸ ਦਿਨ ਚੋਲੇ, ਗਿਆਰ੍ਹਵੇਂ ਦਿਨ ਬਾਰ੍ਹਵੇਂ ਦਿਨ ਲੈ ਜੇ ਵਹਿੜਾਂ।
ਆ ਬਸ ਜੀ,
ਬਾਕੀ ਇਹ ਆ ਵੀ ਜਿਹੜਾ ਬੰਦਾ ਪਰਖ ਵਾਲਾ ਵਾ ਉਹ ਦੋ ਚਾਰ ਚਵਾਈਆਂ ਦੋ ਚੌਂ ਪੰਜਾਂ ਦਿਨਾਂ 'ਚ ਹੀ ਦੱਸ ਦਿੰਦਾ ਵੀ
ਬਸ ਬਸ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਡੰਗਰ ਦੇ ਕਰਤੂਤ ਹੈਗੀ ਪੱਲੇ ਕਿ ਨਹੀਂ। ਹਾਂਜੀ, ਇਹਦੇ ਪਿੱਛੇ ਸਾਹੀਵਾਲ ਵੱਛੀ ਜੇ ਹੈਗੀ ਟੀਕੇ ਦੀ, ਪਰ ਇਹ ਨਹੀਂ ਮਤਲਬ ਪਤਾ ਵੀ ਕਿਹੜੇ ਟੀਕੇ ਦੀ ਆ।
ਲਓ ਵੀ ਆ ਸਾਹੀਵਾਲ ਆ, ਠੀਕ ਆ।
ਹਾਂਜੀ,
ਸੋ ਇਧਰੋਂ ਇੱਕ ਵਾਰੀ ਮੈਂ ਤੁਹਾਨੂੰ ਬੱਚੇ ਵਿਖਾ ਦਿੰਦਾ, ਦੋ ਵੈੜਾਂ ਦੇ ਤੁਸੀਂ ਬੱਚੇ ਦੇਖ ਲਓ। ਇਹ ਵੇਰਵਾ ਸੀਗਾ ਇਹਨਾਂ ਦੋ ਵੈੜਾਂ ਦਾ। ਇੱਧਰ ਆਹ ਬੱਚੇ ਆ, ਠੀਕ ਆ ਜੀ। ਇੱਕ ਬਲੈਕ ਆਹ ਜਿਹੜੀ ਵੱਛੀ ਤੁਸੀਂ ਵੇਖੋਗੇ, ਇਹ ਪਰਲੇ ਪਾਸੇ ਬਲੈਕ ਰੰਗ ਦੇ ਵਿੱਚ ਜਰਸੀ ਵਿਖਾਈ ਸੀ ਤੁਹਾਨੂੰ, ਉਸੇ ਦੀ ਵੱਛੀ ਆ। ਤੇ ਆਹ ਜਿਹੜੀ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆਹ ਵੱਛੀ ਆ, ਠੀਕ ਆ।
ਤੇ ਦੋਨੋਂ ਵੱਛੀਆਂ ਨੇ ਮਗਰ ਦੋ ਵਹਿੜਾਂ ਦੇ। ਬਾਕੀ ਦੁੱਧ ਵੀ ਤਕਰੀਬਨ ਇੱਕੋ ਜਿਹਾ ਹੀ ਹੈ, ਕੋਈ ਚੌਦਾਂ ਜਾਂ ਚੌਦਾਂ ਤੋਂ ਪਲੱਸ, ਤੇ ਕ੍ਰਾਸ ਬਰੀਡ ਦੇ ਵਿੱਚ ਦੋਨੋਂ ਵਹਿੜਾਂ ਨੇ, ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਤਾ ਸੀਗਾ, ਕਿੰਨੇ ਦੀ ਤੇਲ ਆ?
ਮੈਂ ਤਾਂ ਨਾ ਸੰਧੂ ਸਾਹਿਬ ਇਹ ਵੀ ਸੱਠ ਦੀ ਦੇ ਦਈਏ।
ਠੀਕ ਹੈ ਜੀ, ਸੱਠ ਦੀ ਦੇ ਦਿਓ, ਬਾਕੀ ਮਾਲ ਜਾਇਜ਼ ਕਰਕੇ ਦੇ ਦਈਏ।
ਹਾਂਜੀ
ਹੋਰ ਕਰ ਦਿਓ ਮਾਨਤਾਨ ਵਿੱਚੋਂ ਹੁਣ ਦੀ ਗੁੰਜਾਇਸ਼ ਕੱਢ ਦੇ।
ਸੰਧੂ ਸਾਹਿਬ, ਇਹ ਆ ਵੀ ਚਲੋ ਰੰਗ ਬਾਜ ਦਾ ਵੀ ਫਰਕ ਪੈਂਦਾ ਡੰਗਰ ਦਾ, ਕਿਉਂਕਿ ਅਸੀਂ ਤੇ ਇਹ ਚੀਜ਼ਾਂ ਨੋਟ ਕਰਦੇ ਆ।
ਆ ਆ
ਬਾਕੀ ਆਪਾਂ ਪੱਕਾ ਹੀ ਕਰੀਏ ਪਚਵੰਜਾ ਹਜ਼ਾਰ ਦੀ ਵਹਿੜ ਦੇ ਦਈਏ, ਪਚਵੰਜਾ ਹਜ਼ਾਰ ਦੀ ਵਹਿੜ ਦੇ ਦਈਏ।
ਕਿੰਨੇ ਦੀ? ਪਚਵੰਜਾ ਦੀ।
ਹਾਂਜੀ,
ਲਓ ਜੀ, ਇਹ ਪਚਵੰਜਾ ਹਜ਼ਾਰ ਦੀ ਵੀ ਰੱਖਣ ਡਿਆ, ਪਰ ਮਾਨਤਾਨ ਕਰ ਦਈਏ।
ਜ਼ਿਆਦਾ ਨਾ ਕਰੀ, ਕਿਉਂਕਿ ਵਹਿੜਾਂ ਦੇ ਵਿੱਚ ਨਾ ਪਹਿਲੀ ਵੀਡੀਓ ਆ ਸਾਡੀ, ਅਸੀਂ ਬਸ ਹਜ਼ਾਰ ਦੋ ਹਜ਼ਾਰ ਦਾ ਹੀ ਬਸ ਰੱਖ ਕੇ ਉਹਲਾ ਛਿੱਪਾ ਤੇ ਦੇ ਦਿੰਦੇ ਆ, ਕਿਉਂਕਿ ਇੰਨਾ ਕੀ ਜਾਏ
ਹਾਂ ਆ ਬਿਲ ਪਤਲੀ ਕਮਾਈ ਹੈ।
ਪੰਜਾਹ ਹਜ਼ਾਰ ਦੀ ਦੇ ਦਈਏ ਬਵੰਜਾ ਹਜ਼ਾਰ।
ਧੱਕਾ ਹੋ ਜਾਣਾ ਪੈਂਦਾ।
ਹਾਂ ਨਾ ਜੀ,
ਹਾਂ।
ਨਹੀਂ, ਤਰਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਸੰਧੂ ਸਾਹਿਬ।
ਤਰਵੰਜਾ ਹਜ਼ਾਰ ਦੀ।
ਹਾਂਜੀ, ਬਾਈ ਦਾ ਨਹੀਂ ਬਵੰਜਾ ਦੀ ਕੋਈ।
ਚਲੋ ਕੋਈ ਨਹੀਂ, ਤਰਵੰਜਾ ਦੀ ਦੇ ਦਿਆ ਜੀ।
ਹਾਂਜੀ, ਤਰਵੰਜਾ ਦੀ ਨਹੀਂ।
ਲਓ ਵੀ ਤਰਵੰਜਾ ਹਜ਼ਾਰ ਦੀ ਵੀਰਾਂ ਦੇ ਵੀ ਦੇਵਾਂਗੇ
ਬਾਕੀ ਦੁੱਧ ਸੰਧੂ ਸਾਹਿਬ ਇਹਨੇ ਉਹਦੇ ਨਾਲੋਂ ਵੱਧ ਹੀ ਭਰ ਜਾਣਾ,
ਬਿਲਕੁਲ। ਸੋ ਤਰਵੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਬਾਕੀ ਮੇਰਾ ਭਰਾ ਠੰਡੀਆਂ ਧੀਰੀਆਂ ਤੁਹਾਨੂੰ ਦਿਖਾਈ ਦਿੱਤੀਆਂ ਨੇ, ਜਿੱਦਾਂ ਮਰਜ਼ੀ ਕੋਈ ਆਪਣਾ ਸੱਜਣ ਬੈਠ ਬੈਠ ਚਵਾਈਆਂ ਕਰੀ ਚੱਲੇ, ਬੰਗਾ ਰੱਸੀ ਪਾਉਣ ਤੱਕ ਦੀ ਵੀ ਲੋੜ ਨਹੀਂ।
ਇਹ ਮਾਣ ਤਾਂ ਨਹੀਂ ਹੋਣਾ ਵੀਰਾਂ ਦਾ।
ਆਹ
ਪਹਿਲਾਂ ਹੀ ਤੁਸੀਂ ਵੇਖਣ ਦੇ ਵਹਿੜਾਂ, ਚਲੋ ਅਠਾਰਾਂ ਅਠਾਰਾਂ ਵੀਹ ਵੀਹ ਲੀਟਰ ਵਾਲੀਆਂ ਵਹਿੜਾਂ ਵਾ, ਮਾਰਕੀਟ ਦੇ ਵਿੱਚ ਇੰਨੇ ਰਕਮ ਤੇ ਨਹੀਂ ਲੱਭਦੀਆਂ।
ਆਹ ਆਹ
ਅਸੀਂ ਵੀ ਵੇਖੋ ਇਹ ਘਰਾਂ 'ਚੋਂ ਚਲੋ ਲਈਆਂ ਜਾਂ ਕਿਸ ਤਰ੍ਹਾਂ ਵੀ, ਤੇ ਬੜਾ ਔਖਾ ਹੋ ਗਿਆ ਮਾਲ ਲੱਭਣ ਦਿਆ ਬਾਹਰ।
ਬਿਲਕੁਲ ਜੀ ਬਿਲਕੁਲ। ਆਹ ਮਾਲ ਲੱਭਦਾ ਨਹੀਂ ਨਾ ਪਿਆ, ਸਾਫ ਸੁਥਰਾ ਮਾਲ ਵੀ ਬਾਹਰ ਕਿੱਥੇ ਆ,
ਹਾਂਜੀ, ਬਾਕੀ ਇਹ ਆ ਵੀ ਸਾਫ ਸੁਥਰਾ ਮਾਲ ਨਹੀਂ ਲੱਭਦਾ। ਚਲੋ ਮਾਲ ਤੇ ਹੈਗਾ ਪਰ ਸਾਫ ਜਿਹਦੇ ਚੰਗੀ ਵਹਿੜ ਆ ਡੰਗਰ ਕੋਈ ਘਰੋਂ ਵੇਚਦਾ ਨਹੀਂ ਚੰਗਾ।
ਵੇਚਦਾ ਨਹੀਂ।
ਹਾਂਜੀ,
ਓਕੇ ਓਕੇ ਪ੍ਰਿੰਸ ਭਾਈ, ਇੱਕ ਨੰਬਰ ਜਿਹੜੇ ਆਪਣੇ ਕਰ ਦਿਓ ਸਾਂਝੇ।
ਆਪਣਾ ਸਤਾਨਵੇਂ ਅੱਠ ਅਠਾਰਾਂ ਪੈਂਤੀ ਅੱਠ ਉੱਨੀ, ਸਤਾਨਵੇਂ ਅੱਠ ਅਠਾਰਾਂ ਪੈਂਤੀ ਅੱਠ ਉੱਨੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਇਹ ਦੋਸਤੋ ਨੰਬਰ ਆ, ਦੋ ਵਾਰਾਂ ਦਿਖਾਉਣੀਆਂ ਸੀ, ਸਕਰੀਨ ਦੇ ਉੱਤੇ ਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰੋ ਤੁਸੀਂ। ਬਾਕੀ ਚਵਾਈਆਂ ਜਿਹੜੀਆਂ ਤੁਸੀਂ ਨਾਲ ਦੀ ਨਾਲ ਦੇਖ ਲਈਆਂ ਨੇ, ਚੋਣ ਚਵਾਣ ਵਾਲੇ ਪਾਸਿਓਂ ਕਰਮ ਵਾਲੀਆਂ ਖਤਮ ਹੀ ਹੋਈਆਂ ਪਈਆਂ, ਠੀਕ ਆ ਜੀ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।